ਦੁਬਾਰਾ ਫੇਰ, ਚੱਲ ਬਈ।
ਸਾਡੇ ਨਾਲ ਖੇਡ ਗਏ ਜੋ ਚਾਲਬਾਜ਼ੀਆਂ, ਜ਼ਖ਼ਮ ਨੇ ਅੱਲੇ ਸੱਟਾਂ ਨੇ ਉਹ ਤਾਜ਼ੀਆਂ।
ਕਿਆ ਬਾਤ ਆ।
ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਜਿਹੜੇ ਸੀ ਬਣਾਏ ਅਸੀਂ ਸਾਹਾਂ ਦੇ ਮੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ।
ਕਿਆ ਬਾਤ ਆ ਬਾਈ।
ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਉਹ ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਉਹ ਮੌਤ ਕਦੇ ਮੂੰਹੋਂ ਮੰਗ ਕੇ। ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਉਹ ਮੌਤ ਕਦੇ ਮੂੰਹੋਂ ਮੰਗ ਕੇ। ਤੇਰੇ ਉੱਤੇ ਹੱਥ ਸਦਾ ਰੱਖੂੰ ਮਿਹਰ ਦਾ, ਓ ਤੇਰੇ ਉੱਤੇ ਹੱਥ ਸਦਾ ਰੱਖੂੰ ਮਿਹਰ ਦਾ। ਇੱਕ ਵਾਰੀ ਆ ਕੇ ਮੇਰੇ ਸਾਈਆਂ ਦੇ ਝੁਕੀਂ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਉਹ ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਚੇੜ ਤੇਰੇ ਜ਼ਖ਼ਮਾਂ ਨੂੰ ਸੁਆਦ ਲੈਂਦੇ ਨੇ।
ਹਾਏ ਹਾਏ।
ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਚੇੜ ਤੇਰੇ ਜ਼ਖ਼ਮਾਂ ਨੂੰ ਸੁਆਦ ਲੈਂਦੇ ਨੇ। ਉਹ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਉਹ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਸੀਨੇ ਵਿੱਚ ਜਾਨ ਸਾਡੇ ਧੂੰਏਂ ਨੇ ਧੁਖੀ।
ਕਿਆ ਬਾਤ ਆ ਬਾਈ।
ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਉਹ ਸੁੱਖ ਕਿੱਥੋਂ ਪਾਉਣਗੇ ਉਹ ਤੈਨੂੰ ਪੱਟ ਕੇ, ਮੁੜਦੀ ਐ ਮੱਛੀ ਪੱਤਣਾਂ ਨੂੰ ਚੱਟ ਕੇ।
ਕਿਆ ਬਾਤ ਆ।
ਉਹ ਸੁੱਖ ਕਿੱਥੋਂ ਪਾਉਣਗੇ ਉਹ ਤੈਨੂੰ ਪੱਟ ਕੇ, ਮੁੜਦੀ ਐ ਮੱਛੀ ਪੱਤਣਾਂ ਨੂੰ ਚੱਟ ਕੇ। ਯਾਰਾਂ ਦੋਸਤਾਂ ਨੇ ਤੈਨੂੰ ਲੱਭ ਲੈਣਾ ਏ, ਲੋਪੋ ਵਾਲਿਆ ਓ ਤੈਨੂੰ ਲੱਭ ਲੈਣਾ ਏ। ਭਾਵੇਂ ਜਾ ਕੇ ਕੌਰਿਆ ਪਤਾਲ ਚ ਲੁਕੀਂ।
ਹਾਏ ਹਾਏ ਓਏ ਕੌਰੀ, ਕਿਆ ਬਾਤ ਆ।
ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ।